ਅੱਜ ਦੇ ਵਲੌਗ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਦੇ ਵਿੱਚ। ਆਓ ਆਪਾਂ ਚੱਲ ਕੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੀਏ। ਬਹੁਤ ਖੁੱਲ੍ਹਾ ਡੁੱਲ੍ਹਾ ਅਤੇ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਪੈਰ ਟਿਕੇ ਨੇ, ਸ਼ਾਂਤੀ ਤਾਂ ਉੱਥੇ ਆਪਣੇ ਆਪ ਹੋ ਹੀ ਜਾਂਦੀ ਹੈ, ਕਿਉਂਕਿ ਉੱਥੇ ਨਾਲ ਹੁੰਦੇ ਜਿੱਥੇ ਰੱਬ ਦਾ ਨਾਂ ਚੱਲਦਾ, ਉੱਥੇ ਬਹੁਤ ਕੁਛ ਜਿਹੜਾ ਨੈਗੇਟਿਵ ਹੁੰਦਾ ਉਹ ਆਪਦੇ ਆਪ ਪੋਜ਼ੀਟਿਵ ਵਿੱਚ ਕਨਵਰਟ ਹੋ ਜਾਂਦਾ। ਆਓ ਆਪਾਂ ਚੱਲ ਕੇ ਆਪਾਂ ਇੱਥੇ ਦੇ ਇਤਿਹਾਸ ਦੇ ਬਾਰੇ ਪੜ੍ਹੀਏ। ਹਾਂਜੀ, ਅੱਜ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ, ਜਿਹੜੇ ਕਿ 6ਵੇਂ ਤੇ 9ਵੇਂ ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਤੇ ਇੱਥੇ ਗੁਰੂ ਹਰਗੋਬਿੰਦ ਸਾਹਿਬ ਜੀ ਨਾਨਕ ਮਤੇ ਨੂੰ ਜਾਂਦੇ ਹੋਏ 1673 ਈਸਵੀ ਦੇ ਵਿੱਚ ਬਿਕਰਮੀ ਮੁਤਾਬਕ 5 ਜੇਠ ਨੂੰ ਹਰਿਮੰਦਰ ਸਾਹਿਬ ਤੋਂ, ਅੰਮ੍ਰਿਤਸਰ ਸਾਹਿਬ ਤੋਂ ਇੱਕ ਘੋੜੇ ਤੇ ਸਵਾਰ ਹੋ ਕੇ 1616 ਈਸਵੀ ਦੇ ਵਿੱਚ ਇੱਥੇ ਆਏ ਸਨ। ਤੇ ਨਾਲ ਹੀ ਨੌਵੀਂ ਪਾਤਸ਼ਾਹੀ 1675 ਦੇ ਵਿੱਚ, ਜਿਹੜਾ ਕਿ ਅਸੀਂ ਪਿੱਛੇ ਦੇਖ ਕੇ ਆਏ ਹਾਂ, ਉਸ ਦੇ ਅਕੋਰਡਿੰਗਲੀ ਹੀ ਇੱਥੇ ਆਏ ਸਨ। ਬਾਕੀ ਦਾ ਇਤਿਹਾਸ ਦੇ ਬਾਰੇ ਤੁਸੀਂ ਸਕਰੀਨਸ਼ਾਟ ਲੈ ਕੇ ਇੱਥੋਂ ਪੜ੍ਹ ਸਕਦੇ ਹੋ।
ਪ੍ਰਭੂ ਦੀ ਜੋਤ ਹੈ, ਜਿਹੜੀ ਜੋਤ ਸਾਰਿਆਂ ਦੇ ਵਿੱਚ ਹੈ, ਇੱਕੋ ਹੀ ਜੋਤ ਹੈ ਰੱਬ ਦੀ। ਸਭ ਮਹਿ ਜੋਤ, ਜੋਤ ਹੈ ਸੋਏ, ਤਿਸ ਕੈ ਚਾਨਣ।
ਸਾਧਨ ਸਾਰੀ ਨਿਰਭਈ ਕੰਦੀ ਅਨਹਦ ਬਾਣੀ ਜੋਤ ਮਨ ਪਵਨ ਮਨ ਪਵਨ ਦੋਇ, ਮਨ ਪਵਨ ਦੋਇ, ਤੁਮ ਬਾਤ ਹੈ। ਜੁਗ ਜੁਗ ਸਾਰ ਮੇਰੇ ਰਾਜਨ, ਮੇਰੇ ਰਾਜਨ ਮੈਂ, ਹਾਂ ਮੈਂ ਬੈਰਾਗੀ ਜੋਗੀ, ਮੈਂ ਬੈਰਾਗੀ ਜੋਗੀ। ਮਨ ਪਵਨ ਦੋਇ ਤੂੰਬਾ ਕਰੀਐ, ਜੁਗ ਜੋਗ ਸਾਰਦ ਸਾਰੀ। ਥਿਰ ਪਈ ਲੰਬੀ ਟੋਟਸ ਨਾਹੀ, ਅਣਹਦ ਕਿੰਗਰੀ ਬਾਜੀ।
ਆਪਾਂ ਕਰਹਾਲੀ ਸਾਹਿਬ ਦੇ ਇਤਿਹਾਸ ਦੇ ਬਾਰੇ ਦੱਸੋਗੇ ਅੱਜ ਦੇ ਬਾਰੇ, ਇੱਥੇ ਦਾ ਕੀ ਇਤਿਹਾਸ ਕੀ ਹੈ, ਗੁਰੂ ਸਾਹਿਬ ਕਦੋਂ ਆਏ, ਕਿਹੜੇ ਗੁਰਦੁਆਰਾ ਸਾਹਿਬ ਗੁਰੂ ਸਾਹਿਬ ਕਦੋਂ ਆਏ?
ਜੀ, ਇਹ ਇਤਿਹਾਸ ਜਿਹੜਾ ਤੁਸੀਂ ਸੁਣਿਆ ਹੋਵੇਗਾ ਵੀ ਗੁਰਦੁਆਰਾ ਕਰਹਾਲੀ ਸਾਹਿਬ ਦਾ ਇਤਿਹਾਸ ਹੈ।
ਹਾਂਜੀ ਹਾਂਜੀ।
ਦੋ ਪਾਤਸ਼ਾਹੀਆਂ ਇਸ ਸਥਾਨ ਤੇ ਆਈਆਂ, ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਔਰ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ।
ਠੀਕ ਹੈ। ਹੂੰ। ਠੀਕ ਹੈ।
ਤੇ ਜਿਸ ਵੇਲੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਮਾਂ ਸੀ, ਉਸ ਵੇਲੇ ਇਸ ਨਗਰ ਦੇ ਹੀ ਇੱਕ ਵਸਨੀਕ ਭਾਈ ਸੁਰਮੁਖ ਜੀ, ਇਹ ਨਗਰ ਦੇ ਬਾਹਰ-ਬਾਹਰ ਸਥਾਨ ਹੈ, ਨਗਰ ਦੇ ਅੰਦਰ ਇੱਕ ਭਾਈ ਸਾਹਿਬ ਰਹਿੰਦੇ ਸੀ, ਉਹਨਾਂ ਦਾ ਪਰਿਵਾਰ, ਭਾਈ ਸੁਰਮੁਖ ਜੀ ਕਰਕੇ ਨਾਮ ਸੀ ਉਹਨਾਂ ਦਾ।
ਹਾਂਜੀ। ਅੱਛਾ ਜੀ। ਹੂੰ ਹੂੰ ਹੂੰ।
ਉਹਨਾਂ ਨੂੰ ਇੱਕ ਕੋਹੜ ਦਾ ਰੋਗ ਹੋ ਗਿਆ ਸੀ, ਭਿਆਨਕ ਰੋਗ ਹੋ ਗਿਆ ਸੀ।
ਹਾਂਜੀ।
ਉਹਨਾਂ ਨੂੰ ਫਿਰ ਪਿੰਡ ਵਾਲਿਆਂ ਨੇ, ਪਰਿਵਾਰ ਵਾਲਿਆਂ ਨੇ ਘਰੋਂ ਲਿਆ ਕੇ ਇਸ ਜਗ੍ਹਾ ਤੇ, ਇਹ ਜਗ੍ਹਾ ਜਿਹੜੀ ਸੀ ਉਸ ਵੇਲੇ ਬੇਆਬਾਦ ਜਗ੍ਹਾ ਸੀ, ਤੇ ਉੱਥੇ ਉਹਨਾਂ ਨੂੰ ਰੱਖ ਦਿੱਤਾ ਗਿਆ ਸੀ ਇੱਕ ਝੁੱਗੀ ਝੌਂਪੜੀ ਬਣਾ ਕੇ।
ਠੀਕ ਹੈ ਜੀ। ਹੂੰ ਹੂੰ
ਕਿਸੇ ਦੇ ਮਨ ਵਿੱਚ ਆ ਗਿਆ, ਕੋਈ ਤਰਸ ਆ ਗਿਆ, ਪ੍ਰਸ਼ਾਦਾ ਪਾਣੀ ਪੁੱਛ ਗਿਆ, ਲੈ ਗਿਆ, ਦੇ ਗਿਆ, ਨਹੀਂ ਕੋਈ ਆਉਂਦਾ ਨਹੀਂ ਸੀ।
ਹੂੰ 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 ਹੂੰ
ਤੇ ਫਿਰ ਉਹਨਾਂ ਨੇ ਦੁਖੀ ਹੋ ਕੇ ਕਿੰਨੀਆਂ ਕੁ ਫਰਿਆਦਾਂ ਕਿਵੇਂ ਕੀਤੀਆਂ ਇਹ ਉਹ ਜਾਣਦੇ ਆ।
ਹੂੰ ਹੂੰ ਹੂੰ
ਵਾਰ-ਵਾਰ ਫਰਿਆਦਾਂ ਕੀਤੀਆਂ, ਬੇਨਤੀਆਂ ਕੀਤੀਆਂ, ਜੋਦੜੀਆਂ ਕੀਤੀਆਂ ਕਿ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਜਾਂ ਤਾਂ ਮੈਨੂੰ ਤੰਦਰੁਸਤ ਕਰ ਦਿਓ, ਮੇਰਾ ਰੋਗ ਦੂਰ ਹੋ ਜਾਏ, ਜਾਂ ਫਿਰ ਮੇਰਾ ਸਰੀਰ ਇਸ ਸੰਸਾਰ ਤੋਂ ਚਲਿਆ ਜਾਏ।
ਹੂੰ ਹੂੰ ਹੂੰ।
ਉਹਨਾਂ ਨੇ ਬੜੀਆਂ ਫਰਿਆਦਾਂ ਵਿਰਾਗ 'ਚ ਕੀਤੀਆਂ ਤੇ ਉਹਨਾਂ ਦੀਆਂ ਬੇਨਤੀਆਂ ਫਰਿਆਦਾਂ ਸੁਣੀਆਂ ਗਈਆਂ। ਛੇਵੇਂ ਪਾਤਸ਼ਾਹ ਮਹਾਰਾਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਬਿਰਾਜਮਾਨ ਸਨ। ਮਹਾਰਾਜ ਸਾਹਿਬ ਜੀ ਉੱਥੋਂ ਆਏ ਚੱਲ ਕੇ, 100 ਘੋੜਸਵਾਰ ਮਹਾਰਾਜ ਦੇ ਨਾਲ ਸੀ।
ਸੱਚੇ ਪਾਤਸ਼ਾਹ ਮਹਾਰਾਜ ਆਏ ਇਸ ਥਾਂ ਤੇ, ਆਵਾਜ਼ ਦਿੱਤੀ ਤੇ ਭਾਈ ਸਾਹਿਬ ਜੀ ਜਿਸ ਵੇਲੇ ਦੇਖਦੇ ਆ ਵੀ ਇੰਨੀ ਗਿਣਤੀ ਵਿੱਚ ਕੌਣ ਆ ਗਏ ਨੇ, ਉਹਨਾਂ ਨੇ ਸੋਚਿਆ ਕਿ ਮਹਾਰਾਜ ਕਹਿੰਦੇ ਭਾਈ ਜਿਹਨੂੰ ਦਿਨ ਰਾਤ ਚੇਤੇ ਕਰਦਾ ਹੈ, ਅਸੀਂ ਉਹ ਹਾਂ। ਸੱਚੇ ਪਾਤਸ਼ਾਹ ਮਹਾਰਾਜ ਨੇ ਆ ਕੇ ਦਰਸ਼ਨ ਦਿੱਤੇ। ਉਹ ਕਿਹੋ ਜਿਹਾ ਸਮਾਂ ਹੋਣਾ ਹੈ, ਕਿਵੇਂ ਮਹਾਰਾਜ ਨੇ ਆਪਣੇ ਪਿਆਰੇ ਦੀ ਬੇਨਤੀ ਸੁਣੀ ਹੈ, ਇਹ ਤਾਂ ਉਹ ਸਮਾਂ ਉਹੀ ਦੱਸ ਸਕਦੇ ਆ, ਆਪਾਂ ਤਾਂ ਕੇਵਲ ਗੱਲਾਂ ਹੀ ਕਰ ਸਕਦੇ ਹਾਂ। ਤੇ ਜੋ ਇਤਿਹਾਸ ਹੈ ਕਿ ਉਸ ਤੋਂ ਬਾਅਦ ਫਿਰ ਮਹਾਰਾਜ ਸਾਹਿਬ ਜੀ ਨੇ ਭਾਈ ਸੁਰਮੁਖ ਜੀ ਨੂੰ, ਉਸ ਵੇਲੇ ਆਹ ਛੱਪੜੀ ਸੀ ਜਿਹੜਾ ਆਪਾਂ ਦਰਸ਼ਨ ਕਰ ਰਹੇ ਹਾਂ ਸਰੋਵਰ ਸਾਹਿਬ ਦੇ, ਇਹ ਛੱਪੜੀ ਸੀ ਉਸ ਵੇਲੇ। ਮਹਾਰਾਜ ਕਹਿਣ ਲੱਗੇ, ਭਾਈ ਸੁਰਮੁਖ, ਇਸ ਛੱਪੜੀ 'ਚ ਇਸ਼ਨਾਨ ਕਰ। ਜਦੋਂ ਇਸ਼ਨਾਨ ਕੀਤਾ ਮਹਾਰਾਜ ਦਾ ਬਚਨ ਮੰਨ ਕੇ, ਤੇ ਫਿਰ ਉਹ ਬਿਲਕੁਲ ਤੰਦਰੁਸਤ ਹੋ ਗਏ, ਜਿਵੇਂ ਕੁਝ ਵੀ ਨਹੀਂ ਹੋਇਆ ਹੁੰਦਾ। ਤੇ ਮਹਾਰਾਜ ਨੇ ਵਰ ਦਿੱਤਾ ਸੀ ਕਿ ਭਾਈ ਸੁਰਮੁਖ ਜੀ, ਤੇਰੇ ਕਰਕੇ ਅਸੀਂ ਇੱਥੇ ਆਏ ਹਾਂ, ਤੇਰੇ ਕਰਕੇ ਪਤਾ ਨਹੀਂ ਇੱਥੇ ਕਿੰਨਿਆਂ ਦਾ ਭਲਾ ਹੋਣਾ। ਮਹਾਰਾਜ ਨੇ ਫਿਰ ਵਰ ਦਿੱਤਾ ਵੀ ਜਿਹੜਾ ਵੀ ਕੋਈ ਸ਼ਰਧਾ ਧਾਰ ਕੇ ਇਸ ਸਰੋਵਰ ਦੇ ਵਿੱਚ ਇਸ਼ਨਾਨ ਕਰੇਗਾ, ਉਹਦੇ 18 ਪ੍ਰਕਾਰ ਦੇ ਹੋਰ ਵੀ ਕੱਚੇ ਕੋਹੜ ਜਿਹੜੇ ਆ ਉਹ ਵੀ ਦੂਰ ਹੋਣਗੇ, ਕਿਉਂਕਿ ਚਮੜੀ ਦੇ ਬੜੇ ਰੋਗ ਨੇ। ਔਰ ਉਹ ਫਿਰ ਮਹਾਰਾਜ ਨੇ ਵਰ ਦਿੱਤਾ ਤੇ ਅੱਜ ਵੀ ਉਸੇ ਤਰ੍ਹਾਂ ਮਹਾਰਾਜ ਦਾ ਬਚਨ ਇੱਥੇ ਉਸੇ ਤਰ੍ਹਾਂ ਵਰਤ ਰਿਹਾ। ਕਿੰਨੀ ਕੁ ਦੁਨੀਆ ਇੱਥੇ ਆਉਂਦੀ ਹੈ, ਇਹ ਆਪਾਂ ਅੰਦਾਜ਼ਾ ਹੀ ਨਹੀਂ ਲਾ ਸਕਦੇ। ਹਰ ਐਤਵਾਰ ਇੱਥੇ ਭਰਦਾ, ਸੰਗਤਾਂ ਦੂਰ ਦੁਰਾਡਿਆਂ ਤੋਂ ਆਉਂਦੀ ਹੈ। ਕੋਈ ਪੂਰੇ ਪੰਜਾਬ ਦੀ ਗੱਲ ਕਰੀਏ, ਪੰਜਾਬ ਆਉਂਦਾ ਹੈ, ਹਰਿਆਣਾ ਆਉਂਦਾ ਹੈ, ਰਾਜਸਥਾਨ ਆਉਂਦਾ ਹੈ, ਜੰਮੂ ਤੋਂ ਆਉਂਦੇ ਨੇ, ਦਿੱਲੀ ਤੋਂ ਆਉਂਦੇ ਨੇ, ਬੜੀ ਬੜੀ ਦੂਰੋਂ ਸੰਗਤ ਆਉਂਦੀ ਹੈ। ਔਰ ਇੱਥੇ ਇਸ਼ਨਾਨ ਕਰਦੇ ਆ ਲੋਕ, ਸੁੱਖਣਾ ਸੁੱਖਦੇ ਆ ਵੀ ਅਸੀਂ ਇਸ਼ਨਾਨ ਕਰਾਂਗੇ। ਪੰਜ ਪੰਜ ਐਤਵਾਰ ਦੀ ਕੋਈ ਸੁੱਖਣਾ ਸੁੱਖ ਲੈਂਦਾ, ਕੋਈ ਪੰਚਮੀਆਂ ਸੁੱਖ ਲੈਂਦਾ, ਆਪਣੀ ਆਪਣੀ ਸ਼ਰਧਾ ਹੈ। ਅਸੀਂ ਕਿਸੇ ਨੂੰ ਇਹ ਨਹੀਂ ਜੋੜਦੇ ਵੀ ਤੁਸੀਂ ਐਤਵਾਰ ਨਾਲ ਜੁੜ ਜਾਓ, ਨਹੀਂ, ਪਰ ਸੰਗਤਾਂ ਦਾ ਰੁਖ ਹੈ ਆਪਣੇ ਆਪ ਹੀ। ਸੰਗਤਾਂ ਪਹਿਲਾਂ ਕਿਸੇ ਵੇਲੇ ਪੰਚਮੀ ਦੇ ਵਿੱਚ ਸਮੇਂ 'ਚ ਸੰਗਤ ਭਰਦੀ ਰਹੀ ਹੈ ਤੇ ਹੁਣ ਅੱਜ ਦੇ ਅਜੋਕੇ ਸਮੇਂ ਵਿੱਚ ਐਤਵਾਰ ਬੜਾ ਭਰ ਰਿਹਾ। ਇਹ ਸੰਗਤਾਂ ਦਾ ਰੁਖ ਹੈ, ਸੰਗਤਾਂ ਆਪਣੇ ਪ੍ਰੇਮ ਵਿੱਚ ਆਉਂਦੀਆਂ ਨੇ। ਤੇ ਉਹ ਸਮਾਂ ਜਿਸ ਵੇਲੇ ਮਹਾਰਾਜ ਨੇ ਬਖਸ਼ਿਸ਼ ਕੀਤੀ, ਭਾਈ ਸੁਰਮੁਖ ਜੀ ਬਿਲਕੁਲ ਤੰਦਰੁਸਤ ਹੋ ਗਏ। ਫਿਰ ਭਾਈ ਸਾਹਿਬ ਜੀ ਮਹਾਰਾਜ ਨੂੰ ਆਪਣੇ ਘਰ ਲੈ ਕੇ ਗਏ। 40 ਦਿਨ ਸਤਿਗੁਰ ਪਾਤਸ਼ਾਹ ਨੂੰ ਆਪਣੇ ਘਰ ਰੱਖਿਆ, ਸੇਵਾਵਾਂ ਕੀਤੀਆਂ। ਇਤਿਹਾਸ ਵਿੱਚ ਇਹੋ ਜਿਹੇ ਬੋਲ ਵੀ ਆਉਂਦੇ ਆ ਵੀ ਕੁਝ ਦਿਨ ਮਹਾਰਾਜ ਉੱਥੇ ਰੁਕੇ ਆ। ਆਪਾਂ ਜਿਵੇਂ ਜਿਵੇਂ ਇਤਿਹਾਸ ਦੇ ਜੋ ਜੋ ਵੱਖਰੇ ਵੱਖਰੇ ਆਉਂਦੇ ਆ, ਉਹਦੇ ਮੁਤਾਬਕ ਆਪਾਂ ਗੱਲ ਕਰ ਰਹੇ ਹਾਂ। ਫਿਰ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ਾਂ ਕਰਕੇ ਇਲਾਕੇ ਦੇ ਹੋਰ ਸੰਗਤਾਂ ਨੂੰ ਵੀ ਤਾਰਿਆ ਮਹਾਰਾਜ ਨੇ। ਤੇ ਫਿਰ ਮਹਾਰਾਜ ਸਾਹਿਬ ਜੀ ਨੇ ਨਾਨਕ ਮੱਤਾ ਸਾਹਿਬ ਨੂੰ ਜਾਣਾ ਸੀ, ਫਿਰ ਮਹਾਰਾਜ ਨੇ ਚਾਲੇ ਪਾਏ। ਉਸ ਤੋਂ ਬਾਅਦ ਜਦੋਂ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਵੇਲਾ ਸੀ, ਜਦੋਂ ਮਹਾਰਾਜ ਹਿੰਦ ਦੀ ਰਾਖੀ ਵਾਸਤੇ ਦਿੱਲੀ ਨੂੰ ਚਾਲੇ ਮਾਰੇ ਨੇ, ਮਹਾਰਾਜ ਸਾਹਿਬ ਜੀ ਆਪਣੇ ਪਿਤਾ ਗੁਰਦੇਵ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਥਾਨਾਂ ਤੇ ਨਮਸਕਾਰ ਕਰਦੇ ਹੋਏ ਗਏ ਆ। ਉਸ ਵੇਲੇ ਇਸ ਸਥਾਨ ਤੇ ਮਹਾਰਾਜ ਮੱਥਾ ਟੇਕ ਕੇ ਨਮਸਕਾਰ ਕਰਕੇ ਫਿਰ ਅੱਗੇ ਨੂੰ ਗਏ ਨੇ। ਇੱਥੇ ਮਹਾਰਾਜ ਸਾਹਿਬ ਜੀ ਦਾ ਕੇਵਲ ਇੰਨਾ ਕੁ ਇਤਿਹਾਸ ਹੈ ਕਿ ਉਹ ਆਪਣੇ ਪਿਤਾ ਗੁਰੂ ਪਾਤਸ਼ਾਹ ਜੀ ਦੇ ਸਥਾਨ ਤੇ ਨਤਮਸਤਕ ਹੋ ਕੇ ਫਿਰ ਦਿੱਲੀ ਨੂੰ ਗਏ ਨੇ। ਜਿਹੜੇ ਜਿਹੜੇ ਸਥਾਨ ਆਉਂਦੇ ਗਏ, ਮਹਾਰਾਜ ਨਮਸਕਾਰ ਕਰਦੇ ਹੋਏ ਅੱਗੇ ਨੂੰ ਜਾਂਦੇ ਗਏ। ਇਸ ਕਰਕੇ ਦੋ ਪਾਤਸ਼ਾਹੀਆਂ ਦੇ ਚਰਨ ਛੋਹ ਪ੍ਰਾਪਤ ਇਹ ਸਥਾਨ ਗੁਰਦੁਆਰਾ ਸ਼੍ਰੀ ਕਰਹਾਲੀ ਸਾਹਿਬ। ਦਾਸ ਰਣਜੀਤ ਸਿੰਘ ਗ੍ਰੰਥੀ ਸਿੰਘ ਇਸ ਸਥਾਨ ਤੇ ਮਹਾਰਾਜ ਨੇ ਸੇਵਾ ਬਖਸ਼ੀ ਹੈ। ਕਿਸੇ ਵੇਲੇ ਬਚਪਨ ਦੇ ਵਿੱਚ, ਮੈਂ ਆਪਣੀ ਗੱਲ ਕਰਾਂ, ਬਚਪਨ ਦੇ ਵਿੱਚ ਦਾਸ ਨੂੰ ਵੀ ਇੱਕ ਭਿਆਨਕ ਰੋਗ ਹੋਇਆ ਸੀ, ਜਿਹਨੂੰ ਕੋਹੜ ਦਾ ਰੋਗ ਕਹਿੰਦੇ ਆ, ਤੇ ਬਾਹਾਂ ਤੇ ਮੇਰੇ ਇਹ ਕੋਹੜ ਹੋ ਗਿਆ ਸੀ। ਕਿਸੇ ਨੇ ਸਾਨੂੰ ਦੱਸ ਪਾਈ, ਮੇਰੇ ਮਾਤਾ ਪਿਤਾ ਇੱਥੇ ਲੈ ਕੇ ਆਉਂਦੇ ਰਹੇ, ਇੱਥੇ ਇਸ਼ਨਾਨ ਕਰਾਉਂਦੇ ਰਹੇ ਤੇ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਬਿਲਕੁਲ ਕਿਤੇ ਦਾਣਾ ਵੀ ਨਹੀਂ ਹੈ। ਤੇ ਇਹ ਨਹੀਂ ਪਤਾ ਸੀ ਵੀ ਸੱਚੇ ਪਾਤਸ਼ਾਹ ਨੇ ਸੇਵਾ ਵੀ ਇੱਥੇ ਲੈਣੀ ਹੈ, ਇਹ ਤਾਂ ਕਦੇ ਸੋਚਿਆ ਵੀ ਨਹੀਂ ਸੀ। ਬਹੁਤ ਕਿਰਪਾ ਕੀਤੀ ਸੱਚੇ ਪਾਤਸ਼ਾਹ ਨੇ ਤੇ ਅੱਜ ਵੀ ਹੀ ਆਪਣੇ ਦੁੱਖ ਦਰਦ ਦੂਰ ਕਰਾਉਂਦੀਆਂ ਨੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਇਸ ਮੀਡੀਆ ਦੇ ਯੁੱਗ ਜਿਹੜਾ ਹੈ, ਇਹਦੇ ਕਰਕੇ ਥਾਂ ਪਰ ਥਾਂ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਇਸ ਸਥਾਨ ਦੇ ਦਰਸ਼ਨ ਤੁਹਾਡੇ ਮਾਧਿਅਮ ਰਾਹੀਂ ਕਰਨਗੀਆਂ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਿਖਿਆ ਹੋਇਆ। ਇੱਕ ਇੱਕ ਜਿਹੜੇ ਭਾਈ ਕਾਹਨ ਸਿੰਘ ਨਾਭਾ ਜੀ ਦਾ, ਉਹ ਕਈ ਥਾਂ ਤੋਂ ਕਿਹਾ ਉਹਨਾਂ ਨੇ, ਉਹਦੇ ਤੋਂ ਉੱਥੇ ਦੇ ਇਸ ਹਰੇਕ ਥਾਂ ਦੇ ਇਤਿਹਾਸ ਦੇ ਬਾਰੇ ਭਾਈ ਕਾਹਨ ਸਿੰਘ ਨਾਭਾ ਜੀ ਦੇ ਵੀ ਜਿਹੜੇ ਸ਼ਬਦ ਕੋਸ਼ ਹੈ, ਉੱਥੋਂ ਤੁਹਾਨੂੰ ਮਿਲ ਸਕਦਾ।
ਹਾਂਜੀ, ਹਾਂਜੀ। ਜੀ।
ਹਾਂਜੀ, ਅੱਜ ਆਪਾਂ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਕਰਹਾਲੀ ਸਾਹਿਬ ਦੇ। ਸਾਹਮਣੇ ਦੇਖ ਰਹੇ ਹੋ ਗੁਰਦੁਆਰਾ ਸਾਹਿਬ ਦੇ ਬਾਹਰ ਬਾਹਰ ਹੀ ਪਹਿਲਾਂ ਸਰੋਵਰ ਸਾਹਿਬ ਬਣਾਇਆ ਹੋਇਆ ਹੈ।
ਇੱਥੇ ਦੇਖ ਕੇ ਹੀ ਪਤਾ ਲੱਗ ਰਿਹਾ ਵੀ ਕਿੰਨੀ ਸ਼ਾਂਤੀ ਮਹਿਸੂਸ ਹੋ ਰਹੀ ਹੈ। ਤੇ ਇਹ ਸਥਾਨ ਛੇਵੇਂ ਪਾਤਸ਼ਾਹ ਤੇ ਨੌਵੇਂ ਪਾਤਸ਼ਾਹ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ।
ਬਾਣੀ ਪੜ੍ਹਨ ਦਾ ਵੇਲਾ ਹੋਵੇ, ਬਾਣੀ ਪੜ੍ਹਨਾ ਗੁਰੂ ਨੇ ਹੁਕਮ ਕੀਤਾ ਹੈ, ਮਨ ਕਹਿੰਦਾ ਨਹੀਂ ਕੋਈ ਗੱਲ ਨਹੀਂ, ਰਹਿਣ ਦੇ। ਸਤਸੰਗਤ ਹੋ ਰਹੀ ਹੋਵੇ, ਗੁਰੂ ਕਹਿੰਦਾ ਸਤਸੰਗਤ ਕਰਨ ਜਾਈਦਾ ਹੈ, ਮਨ ਕਹਿੰਦਾ ਕੋਈ ਗੱਲ ਨਹੀਂ, ਹੁਣ ਫੇਰ ਹੀ ਘੁੰਮਣ ਪੈਂਦਾ ਹੈ। ਹੁਣ ਬੜਾ ਧਿਆਨ ਲਗਾ, ਇਹ ਮਨ ਦੀਆਂ ਚਲਾਕੀਆਂ ਨਹੀਂ
ਦੋ ਨਿਸ਼ਾਨ ਸਾਹਿਬ
ਜਿਸ ਪ੍ਰਭੂ ਨੇ ਸਭ ਕੁਝ ਬਖਸ਼ਿਆ ਹੈ, ਜਿਹਨੇ ਸਾਰੀਆਂ
ਛੇਵੇਂ ਪਾਤਸ਼ਾਹ ਇੱਥੇ ਆਏ ਨੇ। ਛੇਵੇਂ ਪਾਤਸ਼ਾਹ ਨੇ ਜਿਵੇਂ ਦੋ ਨਿਸ਼ਾਨ ਸਾਹਿਬ ਦੀ ਗੱਲ ਕੀਤੀ, ਮੀਰੀ ਤੇ ਪੀਰੀ ਦੀ ਤਲਵਾਰ ਪਾਈ, ਠੀਕ ਹੈ, ਇੱਕ ਧਰਮ ਦਾ ਤੇ ਇੱਕ ਰਾਜਨੀਤੀ ਦਾ, ਉਸ ਦੇ ਬਾਰੇ ਇੱਥੋਂ ਝਲਕ ਹੈ ਜਿਹੜੀ ਉਹ ਦਿਖ ਰਹੀ ਹੈ।